ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲੁੱਟਣ ਦੇ ਤੌਰ ਤਰੀਕੇ ਬਦਲਦੇ ਜਾ ਰਹੇ ਨੇ। ਪੁਰਾਣੇ ਸਮੇਂ ਵਿੱਚ ਹੁੰਦਾ ਸੀ ਵੀ ਜੇ ਲੋਕਾਂ ਨੂੰ ਲੁੱਟਣਾ ਹੈ ਤੇ ਤਿੰਨ ਹੀ ਤਰੀਕੇ ਸਨ, ਜਾਂ ਬੰਦੂਕ ਦੀ ਨੋਕ ਦੇ ਉੱਤੇ, ਜਾਂ ਚੋਰੀ ਕਰਕੇ, ਤੇ ਜਾਂ ਤੂੰ ਤੇ ਮੈਂ ਭਰਾ ਭਰਾ ਕਹਿ ਕੇ ਠੱਗ ਬਣ ਕੇ। ਚੌਥਾ ਤਰੀਕਾ ਹੋਰ ਇੱਕ ਆਣ ਰਲਿਆ ਨਾਲ, ਉਹਦਾ ਨਾਂ ਹੈ ਵੀ ਧਰਮ ਦੀ ਆੜ, ਧਰਮ ਦੇ ਪਰਦੇ ਦੇ ਹੇਠ ਕਿਸੇ ਨੂੰ ਲੁੱਟਣਾ। ਕਿਉਂਕਿ ਬੰਦੂਕ ਦੀ ਨੋਕ ਦੇ ਉੱਤੇ ਜਦੋਂ ਤੁਸੀਂ ਲੁੱਟਣਾ ਹੈ ਤੇ ਨਫ਼ਰਤ ਦੇ ਪਾਤਰ ਬਣ ਜਾਓਗੇ। ਸਮਾਜ ਦੇ ਅੰਦਰ ਗੱਲ ਕੀ ਚੱਲੇਗੀ? ਫਲਾਣਾ ਸਿੰਘ ਡਾਕੂ ਹੈ, ਫਲਾਣਾ ਰਾਮ ਡਾਕੂ ਹੈ, ਇਹ ਗੱਲ ਚੱਲੇਗੀ ਨਾ। ਤੇ ਡਾਕੂ ਤੋਂ ਲੋਕ ਨਫ਼ਰਤ ਕਰਦੇ ਨੇ, ਚੋਰ ਤੋਂ ਲੋਕ ਨਫ਼ਰਤ ਕਰਦੇ ਨੇ, ਘਰ ਦੇ ਦਰਵਾਜ਼ੇ ਬੰਦ ਕਰ ਲੈਂਦੇ ਨੇ। ਪਰ ਜਦੋਂ ਤੁਸੀਂ ਧਰਮ ਦਾ ਲਿਬਾਸ ਪਾ ਲਿਆ, ਧਰਮ ਦਾ ਪਰਦਾ ਬਣਾ ਲਿਆ ਤੇ ਲੋਕਾਂ ਦੀ ਨਫ਼ਰਤ ਤੋਂ ਬਚ ਜਾਓਗੇ ਤੇ ਲੋਕਾਂ ਦੇ ਵਿਸ਼ਵਾਸ ਦੇ ਪਾਤਰ ਬਣ ਜਾਓਗੇ। ਲੋਕ ਧਰਮ ਦੇ ਉੱਤੇ ਵਿਸ਼ਵਾਸ ਕਰਦੇ ਨੇ, ਤੁਸੀਂ ਧਰਮੀ ਹੋਣ ਦਾ ਦਾਅਵਾ ਕਰ ਲਿਆ ਹੈ, ਧਰਮ ਦੀ ਪੁਸ਼ਾਕ ਪਾ ਲਈ, ਧਰਮ ਦਾ ਪਰਦਾ ਬਣਾ ਲਿਆ। ਹੁਣ ਲੋਕਾਂ ਨੂੰ ਵੀ ਲੁੱਟਣਾ ਹੈ, ਪਰ ਜਿਨ੍ਹਾਂ ਨੂੰ ਲੁੱਟਣਾ ਹੈ ਨਾ ਉਹਨਾਂ ਨੂੰ ਪਤਾ ਲੱਗਣਾ ਹੈ, ਤੁਹਾਨੂੰ ਤੇ ਪਤਾ ਹੀ ਹੈ ਤੁਸੀਂ ਲੁਟੇਰੇ ਹੋ, ਉਹਨਾਂ ਨੂੰ ਪਤਾ ਨਹੀਂ ਲੱਗਣਾ ਕਿ ਇਹ ਸਾਨੂੰ ਲੁੱਟ ਰਿਹਾ ਹੈ। ਤੁਹਾਡੀ ਪੂਜਾ ਵੀ ਚੱਲਦੀ ਰਹੇਗੀ, ਤੁਸੀਂ ਲੁੱਟਦੇ ਵੀ ਰਹੋਗੇ। ਡਾਕੂ, ਚੋਰ, ਕਾਤਲ, ਠੱਗ, ਇਹਨਾਂ ਸਾਰਿਆਂ ਦੇ ਨਾਲ ਨਾ ਸਮਾਜ ਦੀ ਨਫ਼ਰਤ ਹੁੰਦੀ ਹੈ, ਸਮਾਜ ਨਫ਼ਰਤ ਦੀਆਂ ਨਿਗਾਹਾਂ ਦੇ ਨਾਲ ਵੇਖਦਾ ਹੈ। ਪਰ ਜਿਹਨੇ ਆਪਣੇ ਆਪ ਨੂੰ ਸੰਤ ਅਖਵਾ ਲਿਆ, ਸਾਧ ਅਖਵਾ ਲਿਆ, ਚੰਗਾ ਅਖਵਾ ਲਿਆ, ਪੀਰ ਅਖਵਾ ਲਿਆ, ਉਹਦੇ ਉੱਤੇ ਲੋਕਾਂ ਦਾ ਭਰੋਸਾ ਬਣ ਜਾਂਦਾ ਹੈ, ਉਹਦੇ ਉੱਤੇ ਲੋਕਾਂ ਦਾ ਵਿਸ਼ਵਾਸ ਬਣ ਜਾਂਦਾ ਹੈ, ਲੋਕਾਂ ਦੀ ਸ਼ਰਧਾ ਬਣ ਜਾਂਦੀ ਹੈ। ਹੁਣ ਕੰਮ ਉਹੀ ਹੈ ਜਿਹੜਾ ਡਾਕੂ ਦਾ ਕੰਮ ਹੈ, ਕੰਮ ਉਹੀ ਹੈ ਜਿਹੜਾ ਚੋਰ ਦਾ ਕੰਮ ਹੈ, ਫਰਕ ਇੰਨਾ ਹੈ ਵੀ ਤਰੀਕਾ ਬਦਲ ਲਿਆ। ਜਿਵੇਂ ਤੁਸੀਂ ਕਿਸੇ ਜਗ੍ਹਾ ਤੇ ਜਾਣਾ ਹੋਵੇ, ਕੋਈ ਟ੍ਰੇਨ ਰਾਹੀਂ ਜਾਂਦਾ ਹੈ, ਪਲੇਨ ਰਾਹੀਂ ਜਾਂਦਾ ਹੈ, ਪੈਦਲ ਜਾਂਦਾ ਹੈ, ਘੋੜੇ ਰਾਹੀਂ ਜਾਂਦਾ ਹੈ, ਕਿਸੇ ਹੋਰ ਤੌਰ ਤਰੀਕੇ ਦੇ ਨਾਲ ਜਾਂਦਾ ਹੈ ਜਾਂ ਪੈਦਲ ਚੱਲ ਕੇ ਜਾਂਦਾ ਹੈ, ਜਾਣਾ ਮੰਜ਼ਿਲ ਤੇ ਹੈ। ਕੰਮ ਇੱਕੋ ਹੀ ਚੱਲ ਰਿਹਾ ਹੈ ਵੀ ਲੁੱਟਣਾ ਹੈ। ਬੰਦੂਕ ਦੀ ਨੋਕ ਦੇ ਨਾਲ ਲੋਕਾਂ ਦੀ ਨਫ਼ਰਤ ਹੈ, ਜਨਰੇਸ਼ਨ ਦਾ ਗੈਪ ਹੈ, ਸਮੇਂ ਦੀ ਗਰਦਸ਼ ਹੈ। ਤੁਸੀਂ ਢੰਗ ਦੂਜਾ ਲੱਭ ਲਿਆ ਵੀ ਲੋਕਾਂ ਨੂੰ ਇਸ ਤਰੀਕੇ ਦੇ ਨਾਲ ਲੁੱਟ ਲਓ, ਇਹ ਰਾਹ ਚੰਗਾ ਹੈ। ਇਹ ਗੱਲ ਮੈਂ ਕਿਉਂ ਕਹੀ? ਕਿਉਂਕਿ ਮੈਂ ਪਿਛਲੇ ਦਿਨਾਂ ਦੇ ਅੰਦਰ ਇੱਕ ਵੀਡੀਓ ਸੁਣ ਰਿਹਾ ਸਾਂ, ਇੱਕ ਪਖੰਡੀ ਬਾਬਾ, ਪਾਏ ਨੇ ਕੱਪੜੇ ਉਹਨੇ ਥੋੜ੍ਹੇ ਜਿਹੇ ਜੋਗੀਏ ਰੰਗ ਦੇ, ਵੱਡਾ ਸਾਰਾ ਡੁੱਚੂ ਜਿਹਾ ਪੱਗੜ ਬੱਧਾ ਸਿਰ ਦੇ ਉੱਤੇ, ਤੇ ਉਹ ਨਾ ਉਗਰਾਹੀ ਕਰਨ ਦੀ ਗੱਲ ਕਰਦਾ ਹੈ। ਉਹ ਕਹਿੰਦਾ ਕਿਸੇ ਬਾਬੇ ਦਾ ਨਾਂ ਲੈਂਦਾ, ਮੈਨੂੰ ਨਾਂ ਯਾਦ ਵਿੱਚ ਨਹੀਂ ਕੀ ਉਹਨੇ ਨਾਂ ਲਿਆ। ਅਖੇ ਉਸ ਬਾਬੇ ਦੇ ਚੇਲੇ ਜੀ ਕਿਸੇ ਪਿੰਡ ਦੇ ਅੰਦਰ ਨਾ ਉਗਰਾਹੀ ਲੈਣ ਵਾਸਤੇ ਚਲੇ ਗਏ। ਸਾਰੇ ਪਿੰਡ ਵਾਲਿਆਂ ਨੇ ਸ਼ਰਧਾ ਦੇ ਨਾਲ ਉਹਨੂੰ ਉਗਰਾਹੀ ਦਿੱਤੀ, ਪਰ ਇੱਕ ਘਰ ਵਾਲੇ ਨੇ ਉਗਰਾਹੀ ਨਾ ਦਿੱਤੀ, ਸਗੋਂ ਬਾਬੇ ਦੇ ਚੇਲੇ ਦੇ ਫੜ ਕੇ ਨਾ ਦੋ ਚਪੇੜਾਂ ਮਾਰੀਆਂ। ਅੱਛਾ, ਜਦੋਂ ਇਹ ਗੱਲ ਸੁਣਾ ਰਿਹਾ ਹੈ ਨਾ, ਉਦੋਂ ਉਹਦੀ ਸਟੇਜ ਦੇ ਉੱਤੇ ਚਾਰ ਪੰਜ ਉਦਾਂ ਦੀ ਚਿੱਟੀ ਸਿਉਂਕ ਪਖੰਡੀ ਸਾਧ ਉਹਦੇ ਨਾਲ ਬੈਠੇ ਵੀ ਨਜ਼ਰ ਆ ਰਹੇ ਨੇ। ਖੈਰ, ਉਹ ਕਹਿੰਦਾ ਵੀ ਇੱਕ ਨੇ ਫੜ ਕੇ ਚਪੇੜਾਂ ਮਾਰੀਆਂ, ਸਮਾਂ ਬੀਤ ਗਿਆ, ਚਲੇ ਗਏ, ਲੋਕ ਵੇਖ ਰਹੇ ਸਨ। ਉਹ ਜਿਹਨੂੰ ਚਪੇੜਾਂ ਵੱਜੀਆਂ ਅਖੇ ਉਸ ਚੇਲੇ ਨੇ ਤੇ ਬਾਬਾ ਜੀ ਨੂੰ ਆਣ ਕੇ ਨਾ ਦੱਸਿਆ ਤੇ ਕਿਸੇ ਬੀਬੀ ਨੇ ਆਣ ਕੇ ਦੱਸਤਾ ਵੀ ਤੁਹਾਡੇ ਚੇਲੇ ਨੂੰ ਫਲਾਣੇ ਬੰਦੇ ਨੇ ਚਪੇੜਾਂ ਮਾਰੀਆਂ। ਤੇ ਅਖੇ ਬਾਬਾ ਜੀ ਕਹਿੰਦੇ ਨੇ ਹੁਣੇ ਸੂਤ ਕਰ ਦਿੰਦੇ ਆ। ਨਾਲ ਦੀ ਨਾਲ ਅਖੇ ਪਤਾ ਨਹੀਂ ਕੀ ਪੜ੍ਹਿਆ ਕੀ ਕੀਤਾ ਤੇ ਉਹ ਬੰਜਾ ਬੰਦਾ ਆਪਣੇ ਘਰ ਦੇ ਅੰਦਰ ਪਿਆ ਪਿਆ ਹੀ ਨਾ ਮੰਜੇ ਤੇ ਪੈ ਗਿਆ ਤੇ ਉੱਠਿਆ ਹੀ ਨਹੀਂ। ਤੇ ਉਹ ਕਹਿ ਰਿਹਾ, ਪਖੰਡੀ ਸਾਧ ਕਹਿ ਰਿਹਾ ਹੈ ਵੀ ਉਗਰਾਈ ਦਿਆ ਕਰੋ ਭਲਿਓ, ਸਾਧੂ ਨਾਲ ਪੰਗਾ ਨਹੀਂ ਲਈਦਾ, ਸਾਧੂਆਂ ਨਾਲ ਅੜੀਦਾ ਨਹੀਂ, ਸਾਧੂਆਂ ਨਾਲ ਭਿੜੀਦਾ ਨਹੀਂ। ਇੱਕ ਉਹਨੇ ਲਫ਼ਜ਼ ਬੋਲਿਆ, ਕਹਿੰਦਾ ਸੱਪ ਤੇ ਸਾਧੂ ਤੋਂ ਬਚ ਕੇ ਰਹੀਦਾ ਹੁੰਦਾ। ਮੈਂ ਕਿਹਾ ਇਹ ਗੱਲ ਤੇ ਚੰਗੀ ਕਰ ਗਿਆ ਕਿ ਅੱਜ ਕੱਲ੍ਹ ਦਾ ਜਿਹੜਾ ਪਖੰਡੀ ਸਾਧ ਹੈ ਉਹ ਹੈ ਸੱਪ ਹੀ ਹੈ, ਸੱਪ ਨਾਲੋਂ ਘੱਟ ਨਹੀਂ ਹੈ, ਡੰਗ ਹੀ ਮਾਰਨ ਦਾ ਕੰਮ ਕਰਦਾ ਹੈ। ਖੈਰ, ਮੈਂ ਇਹਦੇ ਉੱਤੇ ਨਾ ਟਿੱਪਣੀ ਕਰਨਾ ਚਾਹੁੰਦਾ। ਨੰਬਰ ਇੱਕ ਦੇ ਉੱਤੇ ਤੇ ਤੁਹਾਡਾ ਕੰਮ ਹੀ ਇਹਨਾਂ ਗੱਪਾਂ ਦੇ ਸਹਾਰੇ ਦੇ ਉੱਤੇ ਚੱਲਦਾ ਹੈ ਤੇ ਤੁਹਾਡੀਆਂ ਗੱਪਾਂ ਨੂੰ ਮਾਨਤਾ ਕੌਣ ਦਿੰਦਾ ਹੈ? ਜਿਹੜਾ ਫੋਬੀਏ ਦਾ ਮਰੀਜ਼ ਹੈ, ਅੰਦਰੋਂ ਬਿਮਾਰ ਹੈ, ਮਾਨਸਿਕ ਤੌਰ ਤੇ ਕਮਜ਼ੋਰ ਹੈ, ਉਹ ਤੁਹਾਡੀਆਂ ਗੱਪਾਂ ਨੂੰ ਸੱਚ ਮੰਨ ਜਾਂਦਾ ਹੈ। ਸ਼ਰੇਆਮ ਲੋਕ ਕਹਿ ਰਹੇ ਨੇ, ਸ਼ਰੇਆਮ ਜਿਹੜਾ ਕਹਿਣ ਵਾਲੇ ਆ ਸੱਜਣਾ ਸੁਣ ਲੈ, ਸ਼ਰੇਆਮ ਲੋਕ ਕਹਿ ਰਹੇ ਨੇ, ਉਹ ਕਹਿੰਦੇ ਨੇ ਪੰਜ ਲੱਖ ਦਸ ਲੱਖ ਦਾ ਇਨਾਮ ਰੱਖਿਆ, ਮੇਰੀ ਸਿਰ ਪੀੜ ਲਾ ਕੇ ਵਿਖਾ। ਆਪਣੇ ਬਾਬੇ ਨੂੰ ਕਹਿ ਕੇ ਉਹਦੀ ਸਿਰ ਪੀੜੀ ਲਾ। ਸ਼ਰੇਆਮ ਲੋਕ ਕਹਿੰਦੇ ਨੇ ਸਾਡੀ ਕੋਈ ਲੱਤ ਬਾਂਹ ਤੋੜ ਕੇ ਵਿਖਾ, ਉਹਨਾਂ ਦੀ ਤੋੜ ਕੇ ਵਿਖਾ। ਅੱਛਾ, ਤੇਰੇ ਬਾਬੇ ਨੂੰ ਘਰ ਪਿਆ ਬੰਦਾ ਮੰਜੇ ਤੇ ਪਾਉਣ ਦੀ ਜਾਂਚ ਆ ਗਈ ਹੈ ਨਾ ਇਹੀ, ਪਰ ਤੇਰੇ ਬਾਬੇ ਨੂੰ ਬਾਕੀ ਕੌਮ ਦੇ ਅੰਦਰ ਹੋ ਰਹੀਆਂ ਘਿਨਾਉਣੀਆਂ ਹਰਕਤਾਂ ਉਹ ਨਜ਼ਰ ਨਾ ਆਈਆਂ। ਜਿਹੜੇ ਸ਼ਰੇਆਮ ਕਹਿੰਦੇ ਨੇ ਆਪਣੀ ਬਾਬੇ ਨੂੰ ਕਹਿ ਕੇ ਆਪਣੀ ਤਾਕਤ ਉੱਥੇ ਹੀ ਵਿਖਾ, ਕੋਈ ਸਿੰਘ ਹੀ ਜੇਲ੍ਹਾਂ ਦੇ ਅੰਦਰ ਪਏ ਨੇ ਉਹਨਾਂ ਨੂੰ ਰਿਹਾ ਕਰਾ ਲਾ। ਅੱਛਾ, ਮੈਂ ਇੱਕ ਹੋਰ ਗੱਲ ਕਹਿਣਾ, ਤੁਹਾਡੀਆਂ ਯਬਲੀਆਂ ਡਰਪੋਕ ਤੇ ਅਗਿਆਨੀ ਲੋਕਾਂ ਦੇ ਕੰਮ ਆਉਂਦੀਆਂ ਨੇ। ਉਗਰਾਈ ਨਹੀਂ ਮਿਲੀ ਤੇ ਬੰਦਾ ਆਪਣੇ ਘਰ ਸੀ ਮੰਜੇ ਦੇ ਉੱਤੇ ਪਾ ਦਿੱਤਾ, ਪਰ ਜਿਨ੍ਹਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਉਹ ਤੈਨੂੰ ਨਜ਼ਰ ਨਹੀਂ ਆਇਆ, ਉਹ ਤੇਰੇ ਬਾਬੇ ਨੂੰ ਨਜ਼ਰ ਨਹੀਂ ਆਇਆ ਵੀ ਉਹਨਾਂ ਨੂੰ ਮੰਜੇ ਦੇ ਉੱਤੇ ਪਾਵਾਂ। ਮੈਂ ਫੇਰ ਦੁਬਾਰਾ ਕਹਿਣਾ, ਤੁਸੀਂ ਇਦਾਂ ਦੀਆਂ ਗਪੌੜ ਕਹਾਣੀਆਂ ਘੜਨੀਆਂ ਨੇ, ਗਪੌੜ ਸੰਖ ਵਜਾਉਣੇ ਨੇ ਤੇ ਤੁਹਾਡੀਆਂ ਇਹ ਗਪੌੜ ਗੱਪਾਂ ਨੂੰ ਸੁਣ ਕੇ ਅਗਿਆਨੀ ਮੂਰਖ ਲੋਕ ਉਹ ਕਹਿੰਦੇ ਨੇ ਹਾਂ ਸੰਤਾਂ ਨਾਲ ਪੰਗਾ ਨਾ ਲਿਓ, ਸੰਤਾਂ ਨਾਲ ਪੰਗਾ ਨਾ ਲਿਓ। ਜੇ ਤੇਰੇ ਬਾਬੇ ਦੇ ਪੱਲੇ ਕੁਛ ਹੁੰਦਾ ਜਾਂ ਤੇਰੇ ਪੱਲੇ ਕੁਛ ਹੁੰਦਾ ਤੇ ਇਦਾਂ ਦੀ ਯਬਲੀ ਕਦੀ ਸਟੇਜ ਦੇ ਉੱਤੋਂ ਤੂੰ ਨਾ ਸੁਣਾਉਣੋ ਤੇ ਨਾ ਤੇਰਾ ਬਾਬਾ ਇਦਾਂ ਦਾ ਕਾਰਨਾਮਾ ਕਰਦਾ। ਤੂੰ ਆ ਜਿਹੜਾ ਆਪਣੇ ਬਾਬੇ ਦੀ ਕਰਤੂਤ ਦੱਸੀ ਨਾ ਕਿ ਉਹਨੇ ਬੰਦਾ ਮੰਜੇ ਦੇ ਉੱਤੇ ਪਾ ਦਿੱਤਾ ਘਰ ਬੈਠਾ, ਮੈਂ ਕਹਿੰਦਾ ਤੂੰ ਆਪਣੇ ਆਪ ਹੀ ਦੂਸਰੇ ਰੂਪ ਦੇ ਅੰਦਰ, ਤੈਨੂੰ ਵੀ ਸਮਝ ਨਹੀਂ, ਕਿਉਂਕਿ ਇੰਨੀ ਸਮਝ ਥੋੜਾ ਹੁੰਦੀ ਤੁਹਾਡੇ ਕੋਲ, ਤੈਨੂੰ ਵੀ ਸਮਝ ਨਹੀਂ ਆਈ, ਤੂੰ ਆਪਣੇ ਆਪ ਹੀ ਆਪਣੇ ਬਾਬੇ ਦੀ ਪੱਟੀ ਮੇਸ ਕਰ ਗਿਆ ਹੈ, ਆਪਣੇ ਆਪ ਹੀ। ਉਹ ਪਤਾ ਕਿੱਦਾਂ ਕਰ ਗਿਆ? ਆਪਣੇ ਆਪ।
ਕਿਉਂਕਿ ਜਦੋਂ ਕੋਈ ਸਿਆਣਾ ਸੱਜਣ ਤੇਰੀ ਗੱਲ ਸੁਣੇਗਾ ਤੇ ਨਾਲ ਲੱਗਦੀ ਤੇਰੇ ਬਾਬੇ ਦੀ ਸੁਣੇਗਾ, ਉਹ ਕਹੇਗਾ ਸਾਡਾ ਗੁਰੂ ਤੱਤੀ ਤਵੀ ਤੇ ਬਹਿ ਗਿਆ ਤੇ ਬਹਾਉਣ ਵਾਲਿਆਂ ਦੇ ਵਾਸਤੇ ਉਹਨੇ ਇਹ ਗੱਲ ਨਹੀਂ ਕਹੀ ਵੀ ਜਹਾਂਗੀਰ ਜਾਂ ਚੰਦੂ ਜਾਂ ਹੋਰ ਕਿਸੇ ਦਾ ਨਾਂ ਲੈ ਕੇ ਵੀ ਤੇਰਾ ਸੱਤਿਆਨਾਸ਼ ਹੋਵੇ, ਤੇਰੀ ਕੁੱਲ ਦਾ ਨਾਸ ਹੋਵੇ, ਤੇਰਾ ਨੁਕਸਾਨ ਹੋਵੇ, ਤੇਰਾ ਨੁਕਸਾਨ ਨਾ ਹੋਵੇ। ਇਹ ਪਾਤਸ਼ਾਹ ਨੇ ਗੱਲ ਨਹੀਂ ਕਹੀ। ਤਵੀ ਦੇ ਉੱਤੇ ਬਹਿ ਕੇ ਵੀ ਇਹ ਗੱਲ ਕਹੀ ਕਿ ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਚਾਰ ਮਰਵਾ ਕੇ ਅਨੰਦਪੁਰ ਦਾ ਕਿਲ੍ਹਾ ਛੱਡ ਕੇ ਫਿਰ ਵੀ ਸਬਰ ਤੇ ਸ਼ੁਕਰ ਦੀ ਗੁੜ੍ਹਤੀ ਦੇਣੀ ਤੇ ਜਾਚ ਦੇਣੀ, ਓਏ ਸਾਡੇ ਗੁਰੂਆਂ ਦਾ ਕਿਰਦਾਰ ਹੀ ਜੱਬਲਾ। ਤੇ ਤੂੰ ਕਹਿੰਦਾ ਮੇਰੇ ਬਾਬਾ ਜੀ ਨੇ ਮੰਜੇ ਦੇ ਉੱਤੇ ਬੰਦਾ ਲੰਮਾ ਪਾ ਦਿੱਤਾ, ਉਗਰਾਹੀ ਦਿਆ ਕਰੋ, ਸੱਪ ਦੇ ਨਾਲ ਤੇ ਬਾਬਿਆਂ ਦੇ ਨਾਲ ਭਿੜੀਦਾ ਨਹੀਂ ਹੁੰਦਾ। ਤੁਸੀਂ ਲੋਟੂ ਜੇ ਲੋਟੂ, ਮੈਂ ਤਾਂ ਗੱਲ ਵਾਰ-ਵਾਰ ਕਹਿ ਰਿਹਾ ਵੀ ਤੁਸੀਂ ਲੋਟੂ ਜੇ। ਤੁਹਾਡੀਆਂ ਇਹਨਾਂ ਯਬਲੀਆਂ ਨੂੰ ਸੁਣ ਕੇ, ਕਰਾਮਾਤੀ ਕਹਾਣੀਆਂ ਨੂੰ ਸੁਣ ਕੇ ਆਮ ਬੰਦਾ ਡਰ ਜਾਂਦਾ ਹੈ, ਪਰ ਜਿਹੜਾ ਥੋੜ੍ਹਾ ਜਿਹਾ gurbani ਦੇ ਮਗਰ ਲੱਗ ਕੇ ਤੁਰਨ ਵਾਲਾ ਹੈ, gurbani ਨੂੰ ਸਮਝਣ ਵਾਲਾ ਹੈ, gurbani ਨੂੰ ਮੰਨਣ ਵਾਲਾ ਹੈ, ਗੁਰੂ ਗ੍ਰੰਥ ਸਾਹਿਬ ਜੀ ਦਾ ਮੁਰੀਦ ਹੈ, ਉਹ ਤੁਹਾਡੇ ਵਰਗਿਆਂ ਦੀ ਕੀ ਪਰਵਾਹ ਕਰੇਗਾ? ਇਹ ਤੁਹਾਡੇ ਵਰਗਿਆਂ ਦੀ ਕੰਮ ਹੀ ਇਹ ਨੇ ਵੀ ਘੜ ਘੜ ਕੇ ਕਹਾਣੀਆਂ ਗਪੌੜ ਸੰਗ ਸੁੱਟਣੇ ਨੇ ਲੋਕਾਂ ਦੇ ਅੰਦਰ। ਤੇ ਅੱਛਾ ਬਾਬਾ ਜੀ ਨੇ ਮੰਜੇ ਤੇ ਬੰਦਾ ਲੰਮਾ ਪਾ ਦਿੱਤਾ, ਬਾਬਾ ਜੀ ਨੇ ਆਹ ਕਰ ਦਿੱਤਾ, ਬਾਬਾ ਜੀ ਦੇ ਕੋਲ ਸੰਗਤ ਆ ਗਈ, ਚੱਕੀਆਂ ਆਪੇ ਚੱਲ ਗਈਆਂ। ਮੈਂ ਕਹਿੰਦਾ ਵੀ ਗੁਰੂ ਗੋਬਿੰਦ ਸਿੰਘ ਨੂੰ ਇਹ ਮੰਤਰ ਨਹੀਂ ਯਾਦ ਆਇਆ ਵੀ ਆਪਣੇ ਆਪ ਚੱਕੀਆਂ ਚੱਲ ਜਾਣ? ਅਨੰਦਪੁਰ ਸਾਹਿਬ ਨੂੰ ਘੇਰਾ ਪਿਆ ਰਿਹਾ, ਬਾਹਰੋਂ ਰਾਸ਼ਨ ਪਾਣੀ ਬੰਦ ਹੋਇਆ, ਸਿੰਘ ਦੁਖੀ ਹੋਏ, ਉੱਥੇ ਪਾਤਸ਼ਾਹ ਦੇ ਕੋਲੇ ਮੰਤਰ ਨਹੀਂ ਸੀ ਕਿ ਤੁਸੀਂ ਕਿਸੇ ਹੋਰ ਰੱਬ ਦੇ ਪੁਜਾਰੀ ਬਣ ਗਏ ਜੇ ਜਿਹੜਾ ਤੁਹਾਡੇ ਕੋਲੇ ਮੰਤਰ ਆ ਗਿਆ? ਪਰ ਨਹੀਂ, ਮੈਂ ਇਹ ਗੱਲ ਕਹਿੰਦਾ ਵੀ ਲੋਕ ਨਾ ਤੇ ਸੋਚਦੇ ਨੇ ਡੂੰਘਾ ਜਾ ਕੇ, ਨਾ ਬਾਣੀ ਪੜ੍ਹਦੇ ਨੇ। ਜੋ ਤੁਸਾਂ ਕਹਿਣਾ ਹੈ, ਜਿਹੜੀ ਤੁਸਾਂ ਡਫਲੀ ਵਜਾਉਣੀ ਹੈ, ਲੋਕਾਂ ਨੇ ਮੰਨ ਲੈਣੀ ਹੈ ਤੇ ਲੋਕਾਂ ਨੇ ਡਰੀ ਜਾਣਾ ਹੈ। ਤੋ ਖੈਰ ਆਮ ਲੋਕਾਂ ਵਾਸਤੇ ਮੈਂ ਇਹ ਕਹਿਣਾ ਚਾਹੁੰਦਾ ਵੀ ਇਹਨਾਂ ਪਖੰਡੀ ਟੋਲੇ ਤੋਂ ਬਚ ਕੇ ਰਹੋ, ਇਹਨਾਂ ਤੋਂ ਜਿੰਨਾ ਦੂਰ ਰਹੋਗੇ ਓਨੇ ਭਲੇ ਰਹੋਗੇ, ਨਹੀਂ ਤੇ ਤਨ ਦਾ ਤੇ ਧਨ ਦਾ ਸ਼ੋਸ਼ਣ ਕਰਦੇ ਨੇ। ਇਹ ਵਿਹਲੜ ਲੁਟੇਰੇ ਤੁਹਾਡੇ ਸਿਰੋਂ ਪਲਦੇ ਨੇ। ਤੁਸੀਂ ਕਿਰਤ ਕਮਾਈ ਕਰਦੇ ਹੋ, ਦਿਨ ਰਾਤ ਦੀ ਮਿਹਨਤ ਕਰਦੇ ਹੋ, ਇਹ ਆਉਂਦੇ ਨੇ ਕੋਈ ਕਿਸੇ ਢੰਗ ਦੇ ਨਾਲ ਤੁਹਾਨੂੰ ਗਪੌੜ ਸੰਗ ਸੁਣਾ ਕੇ ਲੁੱਟ ਕੇ ਰਾਹ ਪੈਂਦਾ ਹੈ, ਕੋਈ ਕਿਸੇ ਢੰਗ ਦੇ ਨਾਲ। ਅਖੀਰ ਤੇ ਉਹ ਪਹਿਲੀ ਗੱਲ ਫੇਰ ਕਹਿ ਦਿੰਦਾ, ਕਿਸੇ ਕੋਲ ਲੁੱਟਣ ਦਾ ਤਰੀਕਾ ਹੈ ਬੰਦੂਕ ਵਿਖਾ ਕੇ, ਕਿਸੇ ਕੋਲ ਲੁੱਟਣ ਦਾ ਤਰੀਕਾ ਹੈ ਧਰਮ ਦਾ ਪਰਦਾ ਬਣਾ ਕੇ। ਇਹਨਾਂ ਤੋਂ ਬਚੋ। ਵਾਹਿਗੁਰੂ ਜੀ ਕਾ ਖਾਲਸਾ।